ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਤੇ ਉਹਨਾਂ ਦੇ ਉੱਤੇ ਦੋਸ਼ ਕੀ ਲਾਇਆ ਗਿਆ ਕਿ ਰਾਸ਼ਟਰੀ ਸੁਰੱਖਿਆ ਨੂੰ ਖਤਰਾ, N S A. N S A ਦਾ ਮਤਲਬ ਜਿਹੜਾ ਕਿ ਰਾਸ਼ਟਰੀ ਸੁਰੱਖਿਆ ਐਕਟ। ਤੇ ਇਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਕਿ ਇਹਨਾਂ ਲੋਕਾਂ ਨੇ ਅਸਲ ਵਿੱਚ ਰਾਸ਼ਟਰ ਦੀ ਪਰਿਭਾਸ਼ਾ ਜਿਹੜੀ ਆ ਉਹ ਵੀ ਆਪਣੀ ਘੜ ਲਈ ਆ, ਤੇ ਰਾਸ਼ਟਰ ਨੂੰ ਖਤਰਾ ਜਿਹੜਾ ਉਹ ਵੀ ਪਰਿਭਾਸ਼ਾ ਇਹਨਾਂ ਨੇ ਆਪ ਘੜ ਲਈ ਹੈ। ਰਾਸ਼ਟਰ ਦਾ ਮਤਲਬ ਕੀ ਹੁੰਦਾ? ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਰਾਸ਼ਟਰ ਨਹੀਂ ਹੁੰਦੇ, ਜਾਂ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦੇ ਹੁਕਮਾਂ ਉੱਤੇ ਲੋਕਾਂ ਉੱਤੇ ਜ਼ੁਲਮ ਤੇ ਤਸ਼ੱਦਦ ਕਰਨ ਵਾਲੀ ਪੁਲਿਸ ਅਤੇ ਫੋਰਸਾਂ ਜਿਹੜੀਆਂ ਉਹ ਰਾਸ਼ਟਰ ਨਹੀਂ ਹੁੰਦੀਆਂ। ਰਾਸ਼ਟਰ ਕੀ ਹੁੰਦਾ? ਆ ਪੰਡਾਲ ਦੇ ਵਿੱਚ ਜਿਹੜੇ ਬੈਠੇ ਨੇ ਲੋਕ, ਇਹ ਉਸ ਰਾਸ਼ਟਰ ਦਾ ਹਿੱਸਾ ਹੈ। ਲੋਕਾਂ ਤੋਂ ਬਿਨਾਂ ਰਾਸ਼ਟਰ ਨਹੀਂ ਬਣਦਾ। ਕੰਧਾਂ ਤੇ ਜ਼ਮੀਨ ਜਿਹੜੀ ਆ ਉਹ ਰਾਸ਼ਟਰ ਨਹੀਂ ਹੁੰਦੀ, ਰਾਸ਼ਟਰ ਲੋਕਾਂ ਦੇ ਨਾਲ ਬਣਦਾ। ਤੇ ਲੋਕਾਂ ਦਾ ਫਤਵਾ ਕੀ ਹੈ? ਲੱਖਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾਇਆ, ਤੇ ਫਿਰ ਇਹ ਹਾਕਮ ਇਹ ਕਿਸ ਆਧਾਰ ਦੇ ਉੱਤੇ ਕਹਿ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਰਾਸ਼ਟਰ ਲਈ ਖਤਰਾ ਹੈ? ਉਹ ਰਾਸ਼ਟਰ ਜਿਨ੍ਹਾਂ ਲੋਕਾਂ ਨਾਲ ਰਾਸ਼ਟਰ ਦੀ ਹੋਂਦ ਬਣਦੀ ਹੈ, ਉਹ ਸਮੇਂ ਦੇ ਹਾਕਮਾਂ ਨੂੰ ਰੱਦ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣੇ ਨੁਮਾਇੰਦੇ ਵਜੋਂ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜ ਰਹੇ ਨੇ। ਪਰ ਹਕੂਮਤਾਂ ਕਿਸ ਤਰ੍ਹਾਂ ਦੇ ਘਟੀਆ ਹੱਥਕੰਡੇ ਅਪਣਾ ਰਹੀਆਂ ਕਿ ਇੱਥੇ ਬੇਅੰਤੇ ਬੁੱਚੜ ਦਾ ਪੋਤਰਾ, ਜਿਸ ਨੂੰ ਲੋਕਾਂ ਨੇ ਚੋਣਾਂ ਦੇ ਵਿੱਚ ਹਰਾਇਆ, ਉਹਨੂੰ ਕੇਂਦਰੀ ਮੰਤਰੀ ਬਣਾਇਆ ਜਾ ਰਿਹਾ ਹੈ, ਤੇ ਭਾਈ ਅੰਮ੍ਰਿਤਪਾਲ ਸਿੰਘ ਵਰਗੀ ਸ਼ਖਸੀਅਤ ਜਿਨ੍ਹਾਂ ਨੂੰ ਲੱਖਾਂ ਲੋਕਾਂ ਨੇ ਵੋਟਾਂ ਦੇ ਵਿੱਚ ਜਿਤਾਇਆ, ਉਹਨਾਂ ਨੂੰ ਦੇਸ਼ ਧਰੋਹ ਦੇ ਕੇਸ ਉਹਨਾਂ ਦੇ ਉੱਤੇ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਇਹ ਇੱਕ ਪੁਲਿਸ ਫੋਰਸਾਂ ਦੇ ਪੁਲਿਸ ਤੇ ਫੋਰਸਾਂ ਦੇ ਰਾਹੀਂ ਸਰਕਾਰ ਵੱਲੋਂ, ਹਕੂਮਤ ਵੱਲੋਂ ਕੀਤੀ ਜਾ ਰਹੀ ਗੁੰਡਾਗਰਦੀ ਹੈ। ਤੇ ਜਦੋਂ ਹਕੂਮਤਾਂ ਇਸ ਤਰ੍ਹਾਂ ਗੁੰਡਾਗਰਦੀ ਕਰਦੀਆਂ, ਉਹਨਾਂ ਨੂੰ ਭੁਲੇਖਾ ਹੁੰਦਾ ਕਿ ਲੋਕ ਦੱਬ ਜਾਣਗੇ। ਅਸਲ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਕਰਨਾ, ਸਰਕਾਰਾਂ ਜਿਹੜੀਆਂ ਇਹ ਜਿਉਂਦੀਆਂ ਰਹਿੰਦੀਆਂ, ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਵੇ, ਤਾਂ ਹੀ ਅਸੀਂ ਆਪਣੀ ਹਕੂਮਤ ਜਿਹੜੀ ਹੈ ਉਹਨੂੰ ਕਾਇਮ ਰੱਖ ਸਕਦੇ ਹਾਂ। ਤੇ ਜਿਸ ਵੇਲੇ ਲੋਕਾਂ ਦੇ ਮਨਾਂ ਦੇ ਵਿੱਚੋਂ ਸਰਕਾਰ ਦਾ ਡਰ ਉੱਡ ਜਾਂਦਾ, ਉਦੋਂ ਲੋਕਾਂ ਦੇ ਹਜੂਮ ਜਿਹੜੇ ਆ ਉਹ ਟੈਂਕਾਂ ਦਾ ਰਾਹ ਰੋਕ ਲੈਂਦੇ ਆ। ਆਹ ਬੰਗਲਾਦੇਸ਼ ਦੇ ਵਿੱਚ ਕੀ ਹੋਇਆ ਇਹ ਸਭ ਨੂੰ ਪਤਾ ਹੈ। ਬੰਗਲਾਦੇਸ਼ ਦੇ ਵਿੱਚ ਲੋਕਾਂ ਨੂੰ ਦਬਾਉਣ, ਲੋਕਾਂ ਨੂੰ ਡਰਾਉਣ ਲਈ ਪੁਲਿਸ ਦੀ ਵਰਤੋਂ ਕੀਤੀ ਗਈ, ਫੌਜ ਦੀ ਵਰਤੋਂ ਕੀਤੀ ਗਈ, ਪਰ ਲੋਕ ਨਹੀਂ ਡਰੇ, ਲੋਕ ਸੜਕਾਂ ਦੇ ਉੱਤੇ ਉਤਰ ਆਏ। ਤੇ ਫਿਰ ਹੋਇਆ ਕੀ ਕਿ ਉਹ ਹਾਕਮ ਜਿਹੜੇ ਇਹ ਭਰਮ ਪਾਲੀ ਬੈਠੇ ਸੀ ਕਿ ਅਸੀਂ ਪੁਲਿਸ ਦੀ ਮਦਦ ਦੇ ਨਾਲ, ਫੌਜ ਦੀ ਮਦਦ ਨਾਲ ਇਹਨਾਂ ਲੋਕਾਂ ਦੀ ਆਵਾਜ਼ ਨੂੰ ਸਦਾ ਲਈ ਦਬਾ ਸਕਦੇ ਹਾਂ, ਉਹਨਾਂ ਹਾਕਮਾਂ ਨੂੰ ਰਾਤੋਂ ਰਾਤ ਜਿਹੜਾ ਕਿ ਮਹਿਲ ਛੱਡ ਕੇ ਭੱਜਣਾ ਪਿਆ। ਇਹ ਵਰਤਾਰਾ ਜਿਹੜਾ ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਲੋਕਾਂ ਦੇ ਸਬਰ ਨੂੰ ਨਾ ਪਰਖਿਆ ਜਾਵੇ। ਉਹ ਵਰਤਾਰਾ ਜਿਸ ਤਰੀਕੇ ਨਾਲ ਹਕੂਮਤ ਜਿਹੜੀ ਹੈ ਉਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਯਤਨ ਕਰ ਰਹੀ ਹੈ, ਉਹ ਵਰਤਾਰਾ ਇੱਥੇ ਵੀ ਵਾਪਰ ਸਕਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।